ਜੇ ਸਵਾਰੀ ਹੋਊਗੀ ਤਾਂ ਹੀ ਜਾਊਗਾ। ਗੱਡੀਆਂ ਤਾਂ ਤਿਆਰ ਖੜੀਆਂ ਹੁੰਦੀਆਂ, ਲੇਕਿਨ ਕੋਈ ਸਵਾਰੀ ਜਾਂਦੀ ਨਹੀਂ।
ਨੁਕਸਾਨ ਹੀ ਨੁਕਸਾਨ ਹੈ ਜੀ, ਕੰਮ ਹੈ ਨਹੀਂ ਤਾਂ ਕੁਝ ਕਮਾਈ ਹੈ ਨਹੀਂ। ਜੇ ਕੰਮ ਖਰਚੇ ਕਿੱਥੋਂ ਚੱਲਣਗੇ ਜੀ, ਕੰਮ ਹੀ ਨਹੀਂ ਹੋਊਗਾ ਤਾਂ।
ਖਰਚੇ ਕਿੰਨੇ ਆ?
ਮੈਂ ਤੁਹਾਨੂੰ ਦੱਸਦਾ ਰਿਹਾ ਜੀ, ਟੈਂਪੂ ਟਰੈਵਲ ਹੀ ਸਾਡੇ ਕੋਲ ਤੀਹ ਪੈਂਤੀ ਹਜ਼ਾਰ ਰੁਪਏ ਕਿਸ਼ਤ ਆ ਜੀ। ਜਿਹੜੀਆਂ ਬਰ- ਜਿੱਦਾਂ ਨੇ ਜਿਨ੍ਹਾਂ ਨੇ ਘੱਟ ਪੈਸੇ ਦੇ ਕੇ ਇਹਨਾਂ ਨੇ ਲੋਨ ਕਰਾਇਆ, ਤੀਹ ਤੀਹ ਲੱਖ ਰੁਪਏ ਲੋਨ ਕਰਾਇਆ ਜੀ, ਪੰਜਾਹ ਪੰਜਾਹ ਹਜ਼ਾਰ ਰੁਪਏ ਕਿਸ਼ਤ ਹੈਗੀ ਆ, ਉਹ ਕਿੱਥੋਂ ਦੇਣੀ ਹੈ ਇਹਨਾਂ?
ਗਰੀਬ ਆਦਮੀ ਮਾਰ ਪੈ ਰਹੀ ਜੀ।
ਅੱਛਾ।
ਮਾਰ ਹੀ ਪੈ ਰਹੀ, ਕੰਮ ਕੰਮ ਕਰ ਰਿਹਾ ਨਹੀਂ।
ਤੇ ਜੇਕਰ ਗੱਲ ਕਰੀਏ ਤੁਹਾਡੀ ਗੱਡੀਆਂ ਦੀ, ਤੇ ਗੱਡੀਆਂ ਦੀ ਕਿਸ਼ਤਾਂ ਕਿੰਨੀਆਂ ਕੁ ਹੋਣੀਆਂ ਤੁਹਾਡੀਆਂ?
ਕਿਸ਼ਤਾਂ ਬੜੀਆਂ ਪਈਆਂ, ਦੋ ਦੋ ਸਾਲ ਦੀ ਕਿਸ਼ਤਾਂ ਪਈਆਂ।
ਡਰਾਈਵਰਾਂ ਤੇ ਮਾਲਕਾਂ ਨੂੰ, ਮਾਲਕਾਂ ਤੋਂ ਵਿਚਾਰੇ ਤੋਂ ਕਿਸ਼ਤਾਂ ਹੀ ਦੇ ਰਹੀਆਂ, ਸਾਨੂੰ ਤਨਖਾਹ ਨਹੀਂ ਮਿਲ ਰਹੀਆਂ।
ਤਿਆਰੀ ਹੋਣ ਤੇ ਬਸ ਜੀ।
ਹਾਂਜੀ।
ਤਿਆਰੀ ਹੋਣ ਪਰ ਜਾਣ ਦੀ ਬਸ।
ਅੱਛਾ।
ਤਿਆਰੀ ਹੋ ਜਾਣੀ ਹੁਣ ਤੇ ਬਸ, ਹਾਲਾਤ ਹੀ ਇਹੋ ਜਿਹੇ ਹੋ ਗਏ ਨੇ, ਭੁੱਖਮਰੀ ਨਾਲ ਮਰ ਜਾਂਗੇ, ਉਹ ਨਹੀਂ ਮਾਰਾਂਗੇ, ਭੁੱਖਮਰੀ ਨਾਲ ਮਰ ਜਾਂਗੇ।
ਬਹੁਤ ਜ਼ਿਆਦਾ ਹੀ ਹੈ ਇਹ ਕੰਮ, ਬਿਲਕੁਲ ਹੀ ਐ ਨਹੀਂ। ਦੇਖੋ ਕਿੰਨੀਆਂ ਗੱਡੀਆਂ ਖੜੀਆਂ, ਸਾਰੇ ਅੱਡਾ ਹੀ ਭਰਿਆ ਪਿਆ।
बहुत नुकसान हो रहा है अभी, क्योंकि जो भी टूरिस्ट थे वो सारे बंद हो रखे हैं।
ਬਾਹਰ ਨੂੰ ਹੋਰ ਵੀ ਜਿਹੜੇ ਬਾਹਰੋਂ ਕਸਟਮਰ ਨਹੀਂ ਆ ਰਹੇ ਜਾਂ ਟੂਰਿਸਟ ਨਹੀਂ ਆ ਰਹੇ, ਕਿਉਂਕਿ ਦੇਖੋ ਹੌਲੀਡੇ ਦਾ ਟਾਈਮ ਆ ਤੇ ਇਹੀ ਕੰਮ ਦਾ ਟਾਈਮ ਸੀ ਸਾਡਾ।
ਅੱਛਾ ਸਰ, ਜੇਕਰ ਗੱਲ ਕਰ ਲਈਏ ਅ, ਬਾਹਰ ਹਿਮਾਚਲ ਜਾਣ ਦੀ, ਕਿਉਂ ਅ, ਜੰਮੂ ਜਾਣ ਦੀ, ਤੇ ਕੀ ਗੱਡੀਆਂ ਉੱਥੇ ਤੱਕ ਜਾ ਰਹੀਆਂ ਨੇ?
ਜੰਮੂ ਗੱਡੀਆਂ ਤਾਂ ਜਾਣਗੀਆਂ, ਲੇਕਿਨ ਬੰਦੇ ਡਰਦੇ ਮਾਰੇ ਨਹੀਂ ਜਾ ਰਹੇ ਕੋਈ ਵੀ। ਇਸ
ਮੈਂ ਇਸ ਵਕਤ Ludhiana ਦੇ ਟੈਕਸੀ ਸਟੈਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਟੈਕਸੀ ਡਰਾਈਵਰ ਵੀਰ ਕਾਫੀ ਪਰੇਸ਼ਾਨ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਲਗਾਤਾਰ ਤਣਾਅਪੂਰਨ ਮਾਹੌਲ ਜਿਹੜੇ ਕੀ ਆ ਬਣਦਾ ਹੋਇਆ ਨਜ਼ਰ ਆ ਰਿਹਾ, ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਟੈਕਸੀ ਵੀਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਅ, ਜਿਹੜੇ ਟੂਰਿਸਟ ਨੇ ਜਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਅ, ਛੁੱਟੀਆਂ ਜਿਹੜੀ ਕੀ ਆ ਚਾਲੂ ਹੋ ਰਹੀਆਂ ਨੇ, ਜਾਂ ਜਿਹੜੀ ਯਾਤਰਾ, ਅਮਰਨਾਥ ਯਾਤਰਾ, ਸ਼੍ਰੀ ਹੇਮਕੁੰਟ ਸਾਹਿਬ ਯਾਤਰਾ ਤੇ ਖਾਟੂ ਸ਼ਾਮ ਅਤੇ ਹੋਰ ਵੀ ਧਾਰਮਿਕ ਸਥਾਨਾਂ ਤੇ ਜਿਹੜੇ ਜਾਂ ਯਾਤਰੀ ਅਤੇ ਟੂਰਿਸਟ ਘੁੰਮਣ ਵਗੈਰਾ ਕਿਤੇ ਜਾ ਰਹੇ ਨੇ, ਤੇ ਉਸ ਦੇ ਉੱਤੇ ਟੈਕਸੀ ਡਰਾਈਵਰਾਂ ਨੂੰ ਕੀ ਫਰਕ ਪਏਗਾ, ਕਿਉਂਕਿ ਤਣਾਅਪੂਰਨ ਮਾਹੌਲ ਲਗਾਤਾਰ ਨਜ਼ਰ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਤੇ ਹੁਣ ਟੈਕਸੀ ਵੀਰਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਤੇ ਅ, ਜਿਹੜੇ ਧੰਦੇ ਤੇ ਫਰਕ ਪੈ ਰਿਹਾ ਵਾ।
ਸੁਰੇਸ਼ ਕੁਮਾਰ।
ਸੁਰੇਸ਼ ਜੀ, ਕਿੰਨਾ ਕੁ ਫਰਕ ਪਿਆ ਵਾ ਟੈਕਸੀ ਡਰਾਈਵਰਾਂ ਤੇ ਟੂਰ- ਅ, ਤੁਹਾਡੀ ਅ, ਤੇ ਟੈਕਸੀ?
ਦੇਖੋ ਜੀ, ਆ ਲੜਾਈ ਲੱਗਣ ਕਰਕੇ ਕੰਮ ਤਾਂ ਬੰਦ ਹੈ। ਗਵਰਨਮੈਂਟ ਨੇ ਵੀ ਪੰਜ ਪੰਜ ਦਿਨਾਂ ਦਾ ਬੰਦ ਦਾ ਐਲਾਨ ਕਰਤਾ, ਸਕੂਲ ਕਾਲਜ ਸਭ ਬੰਦ ਆ ਤੇ ਕੰਮ ਬੰਦ ਪਿਆ। ਕੰਮ ਤੇ ਉਹ ਲੋਕ ਟੂਰਿਸਟ ਨਾਲ ਹੀ ਚੱਲਦਾ ਸਾਡਾ ਟੈਕਸੀ ਸਟੈਂਡ ਦਾ, ਨਹੀਂ ਤਾਂ ਕੰਮ ਹੈ ਨਹੀਂ, ਬੰਦ।
ਹੂੰ ਅੱਛਾ, ਕਿੰਨਾ ਕੁ ਨੁਕਸਾਨ ਝੇਲਣਾ ਪੈ ਰਿਹਾ ਡਰਾਈਵਰ ਵੀਰਾਂ ਨੂੰ?
ਨੁਕਸਾਨ ਹੀ ਨੁਕਸਾਨ ਹੈ ਜੀ, ਕੰਮ ਹੈ ਨਹੀਂ ਤਾਂ ਕੁਝ ਕਮਾਈ ਹੈ ਨਹੀਂ।
ਹੂੰ ਅੱਛਾ, ਖਰਚੇ ਕਿੰਨੇ ਆ ਤੁਹਾਡੇ?
ਜੇ ਕੰਮ ਖਰਚੇ ਕਿੱਥੋਂ ਚੱਲਣਗੇ ਜੀ, ਜੇ ਕੰਮ ਹੀ ਨਹੀਂ ਹੋਊਗਾ ਤਾਂ? ਖਰਚੇ ਤਾਂ ਹੈਗੇ ਆ।
ਖਰਚੇ ਕਿੰਨੇ ਕੁ ਹੋਣ?
ਖਰਚੇ ਤਾਂ ਘੱਟੋ ਘੱਟ ਚਾਰ ਪੰਜ ਹਜ਼ਾਰ ਦਾ ਘਰ ਦਾ ਰਾਸ਼ਨ ਹੀ ਹੁੰਦਾ ਜੀ, ਤੇ ਉਹ ਕਿੱਥੋਂ ਲਿਆਉਣਾ ਜੇ ਕੰਮ ਹੀ ਨਹੀਂ ਹੋਊਗਾ?
ਹੂੰ ਹੂੰ ਅੱਛਾ, ਜੇਕਰ ਗੱਲ ਕਰੀਏ ਅਮਰਨਾਥ ਯਾਤਰਾ, ਹੋਰ ਵੀ ਯਾਤਰਾ ਸ਼ੁਰੂ ਹੋ ਰਹੀਆਂ ਨੇ ਤੇ ਹੋਰ ਵੀ ਲੋਕਾਂ ਨੇ ਹੋ- ਅ, ਹੁਣ ਹੋਲੀਡੇ ਦਾ ਸੀਜ਼ਨ ਆ ਰਿਹਾ ਵਾ ਜੂਨ ਜੁਲਾਈ ਦਾ, ਕਿਤੇ ਨਾ ਕਿਤੇ ਮਾਰ ਪਈ ਹੈ ਇਸ ਵੱਡੇ ਵੱਡੇ ਟੈਕਸੀ ਡਰਾਈਵਰਾਂ ਨੂੰ?
ਹਾਂਜੀ ਹਾਂਜੀ, ਤਕਰੀਬਨ ਜੋ ਜੋ ਵੀ ਬੁਕਿੰਗਾਂ ਸੀਗੀਆਂ ਕੈਂਸਲ ਹੀ ਕੀਤੀਆਂ ਲੋਕਾਂ ਨੇ ਜ਼ਿਆਦਾਤਰ ਲੜਾਈ ਕਰਕੇ।
ਅੱਛਾ।
ਅਭੀ ਲ- ਲੜਾਈ ਚੱਲ ਰਹੀ ਹੈ ਤਾਂ ਕੌਣ ਜਾਊਗਾ ਉੱਥੇ?
ਹੂੰ ਅਮਿਤ, ਅ, ਕੀ ਨਾਮ ਹੈ ਸਰ ਤੁਹਾਡਾ?
ਅਮਿਤ ਕੁਮਾਰ ਜੀ।
ਅਮਿਤ ਜੀ, ਅ, ਅ, ਕੀ ਕਰਦੇ ਹੋ?
ਟੈਕਸੀ ਚਲਾਉਂਦੇ ਆ ਗੱਡੀ, ਹਾਂਜੀ।
ਟੈਕਸੀ ਚਲਾਉਂਦੇ ਹੋ। ਕਿੱਥੋਂ ਦੀ ਕਿੱਥੇ ਲੱਗੇ ਲੈ ਕੇ ਜਾਂਦੇ ਹੋ?
ਜਿੱਥੇ ਸਵਾਰੀ ਮਿਲ ਜੇ, All over India.
All over India. ਠੀਕ ਹੈ। ਅ, ਅਮਿਤ ਜੀ, ਕਿੰਨਾ ਨੁਕਸਾਨ ਪਿਆ ਵਾ ਹੁਣ ਜਦੋਂ ਇਹ ਅ, ਜਿਹੜੀ ਇਹ ਜੰਗ ਦਾ ਤਣਾਅਪੂਰਨ ਮਾਹੌਲ ਬਣਿਆ?
ਕੰਮ ਹੀ ਖਤਮ ਹੋ ਗਿਆ ਜੀ, ਬਿਲਕੁਲ ਕੰਮ ਖਤਮ ਹੋ ਗਿਆ।
ਕੰਮ ਹੀ ਖਤਮ ਹੋ ਗਿਆ। ਅੱਛਾ, ਗਾਹਕ ਦਾ ਫੋਨ ਕਿਤੇ ਆਂਦਾ ਵਾ ਜਾਂ ਪਹਿਲੇ ਬੁਕਿੰਗ ਹੋਈ ਹੋਈਆਂ?
ਨਾ ਨਾ, ਕੋਈ ਫੋਨ ਨਹੀਂ ਆਉਂਦਾ ਪਿਆ।
ਅੱਛਾ, ਜਿਵੇਂ ਹੁਣ ਹੇਮਕੁੰਟ ਸਾਹਿਬ ਦੀ ਯਾਤਰਾ ਵੀ ਸ਼ੁਰੂ ਹੋਣ ਲੱਗੀ ਆ, ਅਮਰਨਾਥ ਯਾਤਰਾ ਸ਼ੁਰੂ ਹੋਣ ਲੱਗੀ ਆ, ਉਸ ਨੂੰ ਲੈ ਕੇ ਕੋਈ ਬੁਕਿੰਗਾਂ ਹੁੰਦੀਆਂ ਕਾਫੀ?
ਕੋਈ ਬੁਕਿੰਗ ਕੋਈ ਬੁਕਿੰਗ ਨਹੀਂ ਆਈ, ਕੋਈ ਬੁਕਿੰਗ ਨਹੀਂ ਆਈ, ਸਭ ਯਾਤਰਾ ਕੈਂਸਲ ਹੋ ਗਈ।
ਕੋਈ ਬੁਕਿੰਗ ਨਹੀਂ ਹੋਈ। ਅੱਛਾ, ਕਾਰਨ ਕੀ ਹੋ ਸਕਦਾ ਸਰ ਇਹਦਾ?
ਕਰ ਰਿਹਾ ਜੰਗ ਛਿੜੀ ਹੋਈ ਹੈ, ਹਿੰਦੁਸਤਾਨ ਪਾਕਿਸਤਾਨ ਜੰਗ ਛਿੜੀ ਹੋਈ ਹੈ।
ਅੱਛਾ, ਜੰਗ ਸ਼ੁਰੂ। ਹੂੰ ਅੱਛਾ, ਕਿਤੇ ਨਾ ਕਿਤੇ ਡਰਾਈਵਰ ਵੀਰ ਤੇ ਅ, ਮਾਰ ਪੈ ਰਹੀ ਹੈ ਕਿਤੇ ਨਾ ਕਿਤੇ?
ਮ- ਗਰੀਬ ਆਦਮੀ ਮਾਰ ਪੈ ਰਹੀ ਜੀ, ਮਾਰ ਹੀ ਪੈ ਰਹੀ, ਕ- ਕੰਮ ਕਰ ਆਇਆ ਨਹੀਂ।
ਅੱਛਾ। ਤੇ ਜੇਕਰ ਗੱਲ ਕਰੀਏ ਤੁਹਾਡੀ ਗੱਡੀਆਂ ਦੀ, ਤੇ ਗੱਡੀਆਂ ਦੀ ਕਿਸ਼ਤਾਂ ਕਿੰਨੀਆਂ ਕੁ ਹੋਣੀਆਂ ਤੁਹਾਡੀਆਂ?
ਹਾਂਜੀ, ਕਿਸ਼ਤਾਂ ਬੜੀਆਂ ਪਈਆਂ, ਦੋ ਦੋ ਸਾਲ ਦੀ ਕਿਸ਼ਤਾਂ ਪਈਆਂ,
ਅੱਛਾ।
ਕਿਸ਼ਤਾਂ ਦੋ ਦੋ ਸਾਲ ਦੀ ਪਈਆਂ, ਕਿਸ਼ਤਾਂ ਜਾ ਨਹੀਂ ਰਹੀਆਂ, ਚੁੱਕ ਕੇ ਲੈ ਜਾਣਗੇ ਫਾਈਨੈਂਸਰ ਬਸ।
ਹੂੰ ਹੂੰ ਅੱਛਾ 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 ਜੇ ਸਰ ਇਹੋ ਜਿਹੇ ਹਾਲਾਤ ਬਣੇ ਰਹੇ ਤੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਡਰਾਈਵਰ ਵੀਰ ਕੰਮ ਕਰ ਪਾਏਗਾ?
ਤਿਆਰੀ ਹੋਣ ਤੇ ਬਸ ਜੀ, ਤਿਆਰੀ ਹੋਣ ਪਰ ਜਾਣ ਦੀ ਬਸ, ਤਿਆਰੀ ਹੋ ਜਾਣੀ ਹੋਣ ਤੇ ਬਸ।
ਹਾਂਜੀ। ਅੱਛਾ।
ਹਾਲਾਤ ਹੀ ਇਹੋ ਜਿਹੇ ਹੋ ਗਏ ਨੇ, ਭੁੱਖਮਰੀ ਨਾਲ ਮਰ ਜਾਂਗੇ, ਉਹ ਨਹੀਂ ਮਾਰਾਂਗੇ, ਭੁੱਖਮਰੀ ਨਾਲ ਮਰ ਜਾਂਗੇ।
ਹਾਂ ਹਾਂ
ਅਗਰ ਉਹ ਨਹੀਂ ਮਾਰੇਗਾ ਪਾਕਿਸਤਾਨ, ਭੁੱਖਮਰੀ ਨਾਲ ਮਰ ਜਾਂਗੇ ਅਸੀਂ ਤੇ।
ਹੂੰ ਅੱਛਾ, ਪਰਿਵਾਰ 'ਚ ਕੌਣ ਕੌਣ ਆ ਤੁਹਾਡੇ?
ਪੂਰੀ ਫੈਮਿਲੀ ਜੀ, ਬੱਚੇ ਨੇ, ਪੂਰੀ ਫੈਮਿਲੀ, ਤਿੰਨ ਬੱਚੇ ਨੇ, ਮਕਾਨ ਕਿਰਾਏ ਦਾ ਹੈਗਾ, ਗੱਡੀ ਕਿਸ਼ਤਾਂ ਤੇ ਹੈਗੀ ਹੈ।
ਪੂਰੀ ਫੈਮਿਲੀ, ਠੀਕ। ਹੂੰ ਹੂੰ
ਕੰਮ ਕਾਰ ਹੈ ਨਹੀਂ, ਦਸ ਦਸ ਪੰਦਰਾਂ ਪੰਦਰਾਂ ਖੜੇ ਆ ਤੇ ਕੰਮ ਕਾਰ ਕੋਈ ਨਹੀਂ ਕਰਦਾ।
ਹੂੰ ਸਰ, ਕੀ ਨਾਮ ਆ ਤੁਹਾਡਾ?
ਹੈਪੀ ਨਾਮ ਸਰ।
ਹੈਪੀ ਜੀ, ਅ, ਹੁਣ ਤੱਕ ਤੁਸੀਂ ਕਿੰਨੇ ਕੁ ਰੂਟ ਲਾ ਚੁੱਕੇ ਹੋ?
ਬਹੁਤ ਪਤਾ ਹੀ ਨਹੀਂ ਸਰ ਕਿੰਨਾ ਕੀ ਲਾ ਚੁੱਕੇ ਹੋ, ਬਹੁਤ ਜ਼ਿਆਦਾ।
ਅੱਛਾ ਜੀ, ਨਹੀਂ ਜਾਦੀ ਹੈ ਜੰਗ ਦਾ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਇਸ ਤੋਂ ਬਾਅਦ ਕਿੰਨੇ ਕੁ ਰੂਟ ਲਾ ਚੁੱਕੇ ਹੋ?
ਹਾਂਜੀ ਹਾਂਜੀ, ਹੈ ਹੀ ਨਹੀਂ, ਕੰਮ ਹੀ ਹੈ ਨਹੀਂ ਜੀ, ਕੰਮ ਹੀ ਹੈ ਨਹੀਂ।
ਕੰਮ ਹੀ ਹੈ ਨਹੀਂ ਜੀ। ਅੱਛਾ ਅੱਛਾ ਸਰ, ਅ, ਅ, ਕਿੰਨੀ ਕੁ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਬਹੁਤ ਜ਼ਿਆਦਾ ਹੀ ਹੈ ਜੀ, ਕੰਮ ਬਿਲਕੁਲ ਹੀ ਹੈ ਨਹੀਂ। ਦੇਖੋ ਕਿੰਨੀਆਂ ਗੱਡੀਆਂ ਖੜੀਆਂ, ਸਾਰੇ ਅੱਡਾ ਹੀ ਭਰਿਆ ਪਿਆ, ਗੇੜਾ ਡਿਊਟੀ ਆਂਦੀ ਨਹੀਂ ਕੋਈ ਵੀ।
ਹੂੰ ਹੂੰ ਅੱਛਾ, ਅ, ਹੈਪ- ਅ, ਹੈਪੀ ਜੀ, ਤੁਹਾਡੀ ਗੱਡੀ ਕਿੱਥੇ ਤੋਂ ਕਿੱਥੇ ਤੱਕ ਜਾਂਦੀ ਹੈ?
ਆਲ ਇੰਡੀਆ ਘੁੰਮਦੀ ਹੈ ਜੀ।
ਆਲ ਇੰਡੀਆ ਘੁੰਮਦੀ ਹੈ।
ਹਾਂਜੀ,
ਅੱਛਾ, ਹੁਣ ਅ, ਪਹਿਲੇ ਨਾਲੋਂ ਤੇ ਹੁਣ ਨਾਲੋਂ ਕਿੰਨਾ ਕੁ ਫਰਕ ਪੈ ਗਿਆ?
ਕੰਮ ਹੈ ਹੀ ਨਹੀਂ ਜੀ, ਜਦੋਂ ਦਾ ਕੰਮ ਬਿਲਕੁਲ ਹੀ ਹੈ ਨਹੀਂ।
ਹੂੰ ਅੱਛਾ, ਕਿੱਥੇ ਕਿੱਥੇ ਰੂਟ, ਅ, ਜੰਮੂ ਕਸ਼ਮੀਰ ਵੱਲ ਰੂਟ ਲਾਏ ਸੀ ਤੁਸੀਂ?
ਹਾਂਜੀ, ਲਾਏ ਆ।
ਅੱਛਾ, ਅ, ਕੀ ਮਾਹੌਲ ਸੀਗਾ ਉਸ ਟਾਈਮ ਦਾ ਜਦੋਂ ਤੁਸੀਂ ਲਾ ਕੇ ਆਏ ਸੀਗੇ?
ਜਦੋਂ ਮਾਹੌਲ ਠੀਕ ਸੀ ਜੀ, ਹੁਣ ਖਰਾਬ ਹੈ ਮਾਹੌਲ।
ਹਾਂ, ਅੱਛਾ, ਹੁਣ ਜਾ ਪਾ ਰਹੇ ਹੋ ਉੱਥੇ?
ਹੂੰ ਨਹੀਂ ਜੀ, ਨਹੀਂ, ਹੁਣ ਨਹੀਂ।
ਰਾਤ ਨੂੰ ਜੇਕਰ ਸਫ਼ਰ ਕਰਨਾ ਹੋਵੇ, ਕਿਸੇ ਨੂੰ ਚਾਹੀਦੀ ਹੋਵੇ, ਅਵੇਲੇਬਲ ਹੁੰਦੀ ਗੱਡੀ?
ਹਾਂਜੀ, ਨਹੀਂ, ਹੁਣ ਨਹੀਂ,
ਕਸਟਮਰ ਹੀ ਨਹੀਂ ਆ ਰਿਹਾ, ਜਾਣਾ ਕਿੱਥੇ?
ਕਸਟਮਰ ਹੀ ਨਹੀਂ ਹੈਗਾ, ਟੂਰਿਸਟ ਹੈ ਹੀ ਨਹੀਂ, ਕੋਈ ਸਵਾਰੀ ਹੈ ਨਹੀਂ।
ਹੂੰ
ਤੁਹਾਡੇ ਸਾਹਮਣੇ ਖੜੀਆਂ ਗੱਡੀਆਂ ਦੇਖੋ, ਸਟੈਂਡ ਤੇ ਸਾਰੀਆਂ ਖੜੀਆਂ ਹੀ ਹੈ।
ਹੂੰ ਹੂੰ ਅੱਛਾ, ਜੇਕਰ ਗੱਲ ਕਰ ਲਈਏ ਪੰਜਾਬ, ਹਿਮਾਚਲ ਦੀ ਜਾਂ ਉੱਤਰਾਖੰਡ ਦੀ ਜਾਂ ਹੋਰ ਵੀ ਅ, ਭਾਰਤ ਦੇ ਵਿੱਚ ਜਾਣ ਦੀ, ਤੇ ਕਿਤੇ ਨਾ ਕਿਤੇ ਗਾਹਕ ਤਾਂ ਨਾਲ ਸੰਪਰਕ ਆਪ- ਕਰ ਪਾ ਰਹੇ ਆ, ਡਰ ਦਾ ਮਾਹੌਲ ਹੈ?
ਹਾਂਜੀ ਹਾਂਜੀ, ਡਰ ਦਾ ਮਾਹੌਲ ਹੈ ਜੀ, ਕੋਈ ਜਾਂਦਾ ਹੀ ਨਹੀਂ ਪਿਆ।
ਅੱਛਾ,
ਜੇ ਬਾਹਰੋਂ ਕਸਟਮਰਾਂ ਦੇ ਫੋਨ
ਹਾਂ,
ਹੂੰ, ਬੋਲੋ ਬੋਲੋ।
ਆਉਂਦੇ ਆ, ਉਹ ਫੋਨ ਕਰਕੇ ਪੁੱਛ ਕੇ ਹਟ ਜਾਂਦੇ ਆ ਬਈ ਤੁਸੀਂ ਮਾਹੌਲ ਕਿੱਦਾਂ ਦਾ ਪੰਜਾਬ 'ਚ।
ਹੂੰ, ਹਾਂਜੀ, ਕਿੱਦਾਂ ਕਿੱਦਾਂ?
ਜਿੱਦਾਂ ਬਾਹਰੋਂ ਸਾਨੂੰ ਕਸਟਮਰਾਂ ਦੇ ਫੋਨ ਆਉਂਦੇ ਆ, ਕੋਈ ਦਿੱਲੀ ਤੋਂ, ਬੰਬਈ ਤੋਂ, ਵੀ ਉਹ ਡਰਦੇ ਮਾਰੇ ਉਹ ਕਹਿੰਦੇ ਆ ਕਿੱਦਾਂ ਦਾ ਮਾਹੌਲ ਆ, ਤੇ ਫਿਰ ਉਹ ਡਰਦੇ ਵੀ ਹੁਣ ਨਿਊਜ਼ ਮੀਡੀਆ 'ਚ ਦਿਖਾ ਰਿਹਾ ਵੀ ਇੱਥੇ ਰੌਕਟ ਡਿੱਗ ਰਿਹਾ ਜਾਂ ਕਿਤੇ ਕੁਛ ਮਿਜ਼ਾਈਲ ਡਿੱਗ ਰਹੀ ਆ, ਉਹ ਡਰਦੇ ਵਾਪਸ ਫੋਨ ਕਰਕੇ ਸਾਨੂੰ ਉਹ
ਹੂੰ ਹੂੰ ਹੂੰ
ਕੈਂਸਲ ਕਰ।
ਕੈਂਸਲ ਕਰ ਦਿੰਦੇ ਆ ਪ੍ਰੋਗਰਾਮ। ਗੱਡੀ ਲਿਖਾ ਕੇ ਦੋ ਦੋ ਚਾਰ ਚਾਰ ਦਿਨ ਦਾ ਪ੍ਰੋਗਰਾਮ ਲਿਖਾ ਕੇ ਬਾਅਦ 'ਚ ਕੈਂਸਲ ਕਰ ਦਿੰਦੇ ਆ।
ਹੂੰ ਹੂੰ ਅੱਛਾ, ਕੈਂਸਲ ਦੇ ਨਾਲ ਭੁਗਤਾਨ ਕਿ ਕਿਹਨੂੰ ਭੁਗਤਣਾ ਪੈਂਦਾ?
ਉਹ ਸਾਨੂੰ ਵੀ ਭੁਗਤਣਾ ਪੈ ਰਿਹਾ ਜੀ, ਡਰਾਈਵਰਾਂ ਨੂੰ ਭੁਗਤਣਾ ਪੈ ਰਿਹਾ,
ਹੂੰ, ਠੀਕ ਹੈ।
ਡਰਾਈਵਰਾਂ ਨੂੰ ਤੇ ਮਾਲਕਾਂ ਨੂੰ। ਮਾਲਕਾਂ ਤੋਂ ਵਿਚਾਰਿਆਂ ਤੋਂ ਕਿਸ਼ਤਾਂ ਹੀ ਦੇ ਰਹੀਆਂ, ਸਾਨੂੰ ਤਨਖਾਹ ਨਹੀਂ ਮਿਲ ਰਹੀਆਂ।
सर, क्या नाम है आपका?
मेरा नाम जयवीर सिंह है। मैं बेसिकली राजस्थान से यहाँ पे जॉब करने के लिए आया हूँ।
हम्म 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 हम्म
जॉब करता हूँ, ड्राइवरी करता हूँ। काफ़ी सालों का एक्सपीरियंस है, पर ऐसी हालत देखी है अब इन दिनों में बिल्कुल भी काम नहीं है, बिल्कुल भी ग्राहक नहीं आ रहे, काम है ही नहीं, ना गेड़ा गुड़ा आ रहा है। इधर खड़े हैं काफ़ी दिन से, छः सात दिन से बिल्कुल ही खड़े हैं, काम है बिल्कुल नहीं है।
हम्म
कहाँ से आएगा काम जब सारा कुछ बंद ही कर रखा है सरकार ने, तो काम आएगा कहाँ से?
हम्म हम्म अच्छा, जेकर अ, अगर बात कर ले राजस्थान की, राजस्थान के बहुत शौकीन है लोग जाने के लिए, जैसलमेर हो गया, अगनूर हो गया, वहाँ पे और भी स्थान है देखने के लिए, तो अ, अ, कितनी अ, अ, घाटा पड़ा है आपको?
बस बहुत नुकसान हो रहा है अभी, क्योंकि जो भी टूरिस्ट थे वो सारे बंद हो रखे हैं।
हम्म अच्छा।
इसके अलावा और काम है कहाँ पे? अभी टूरिस्ट था राजस्थान के अंदर, पूरे टूरिस्ट जाने वाले थे, जैसलमेर हो गया, बाड़मेर हो गया, उधर सारा ब्लॉक ही कर दिया, तो कहाँ से टूरिस्ट मिलेंगे, कहाँ से सवारी मिलेगी?
हम्म अच्छा, वहाँ पे धार्मिक स्थानें भी बहुत हैं, धार्मिक स्थानों पे लोग काफी जाते हैं, लोगों को शांति मिलती है। अब जो पहले बुकिंग हुई हुई थी तो उन, उनके ऊपर क्या असर पड़ा है? आप कैंसिल हो गई।
वो कैंसिल हो गई सारी हमारी, हो गई तो नुकसान ही हो गया ना।
अच्छा, कितने कितने दिनों की कैंसिल हो गई हुई थी?
ये छः छः सात सात दिनों की बुकिंग आई हुई थी, कुछ की पंद्रह दिनों की बुकिंग थी, वो सारी कैंसिल हो गई।
हम्म अच्छा, बात कर लें अगर अ, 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 गाड़ी की किश्तों की, तो कितने कितने पर किश्त हैं गाड़ियों की?
गाड़ियों किसी की बीस है, किसी की तीस है, किसी के सत्रह है, ऐसे सब गाड़ियों की किस्त आती रहती है महीनों की।
हम्म हम्म
किसी का टैक्स भी आता है, किसी का ड्राइवरों को खर्चा भी देना होता है, सारा कुछ, सबको नुकसान हो रहा है।
हम्म अच्छा, जो ये नुकसान झेलना पड़ रहा है, किसको झेलना पड़ रहा है?
ये सबको झेलना पड़ता है, ड्राइवरों को भी झेलना पड़ता है। ड्राइवर भी बेचारे घर पे बैठे हैं तो खाना पीना कहाँ से भरेंगे, मालिक भी कहाँ से देगा पैसे?
हम्म हम्म
जब तक मालिक के पास पैसे नहीं आएंगे तो कहाँ से देगा ड्राइवरों को है?
हम्म अच्छा, आ, आपको कितना नुकसान हुआ है?
हर
क्योंकि ड्राइवर का एक गाड़ी के साथ काफी लगाव होता है, सड़कों के साथ काफी लगाव होता है, तो उस चीज को कैसे देखते हैं?
महीने का अभी एक महीने मान लो खड़ा रख देंगे सरकार तो चालीस पचास हजार रुपए का नुकसान आराम से एक बंदे को।
हम्म अच्छा, आगे जून जुलाई आ रही है, हॉलीडे का समय आ रहा है, तो उस चीज को कैसे देखते हैं?
उसमें ऐसे रही तो हालत बुरा ही है, तो काम तो है ही नहीं।
ऐसे
फिर ये हालत रही तो अगर खोल देंगे सारा कुछ सही हो जाएगा तो चल पड़ेगा, तो फिर तो बचाव हो जाएगा थोड़ा बहुत, वरना कुछ हालत बुरी है।
टूरिस्ट कहीं ना कहीं अ, डर रहा है कहीं?
टूरिस्ट कहाँ पे है? कहीं पे नहीं है टूरिस्ट।
डर रहा है कहीं, डर का माहौल।
डर, डर के मारे सारों ने कैंसिल कर दी। जब जो भी टूरिस्ट ने गाड़ियां बुकिंग करी ना, जो भी सारे कैंसिल कर गए, बोल रहे हैं वहां पे बंद है, वहां पे बंद है। फिर नाइट को कभी निकलने नहीं, नहीं दे रहे किसी को।
अच्छा, आपके राजस्थान में जो टूरिस्ट Taxi Driver है वो भी वहीं ऐसी हाल है?
बंद है सारा कुछ, बंद है, सारा सब बंद है राजस्थान में भी।
सारा कुछ बंद है।
Okay, thank you.
Pakistan ਅਤੇ ਭਾਰਤ ਦੇ ਵਿੱਚ ਤਣਾਅਪੂਰਨ ਮਾਹੌਲ ਨੂੰ ਮੱਦੇਨਜ਼ਰ ਰੱਖਦੇ ਹੋਏ ਅ, ਕਾਫੀ ਜ਼ਿਆਦਾ ਟੈਕਸੀ ਡਰਾਈਵਰਾਂ ਦਾ ਵੀ ਜਿਹੜਾ ਕੀ ਹੈ ਨੁਕਸਾਨ ਅ, ਚ- ਉਹਨਾਂ ਨੂੰ ਝੇਲਣਾ ਪੈ ਰਿਹਾ ਹੈ। ਕਈ ਰੂਟ ਜਿਹੜੇ ਕੀ ਹੈ ਬੰਦ ਕਰ ਦਿੱਤੇ ਗਏ ਆ ਅ, ਸਰਕਾਰ ਦੇ ਵੱਲੋਂ, ਤੇ ਹੁਣ ਗੱਲਬਾਤ ਕਰਾਂਗੇ ਕਿਹੜੇ ਕਿਹੜੇ ਐਸੇ ਰੂਟ ਬੰਦ ਕੀਤੇ ਗਏ ਆ ਤੇ ਕਿੰਨਾ ਕੁ ਨੁਕਸਾਨ ਜਿਹੜੇ ਕੀ ਹੈ ਉਹਨਾਂ ਨੂੰ ਝੇਲਣਾ ਪੈ ਰਿਹਾ ਵਾ। ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਪਵਨ ਕੁਮਾਰ ਹੈ ਜੀ ਮੇਰਾ ਨਾਮ।
ਪਵਨ ਪਵਨ ਜੀ, ਕਿਹੜੇ ਕਿਹੜੇ ਰੂਟ ਬੰਦ ਹੋ ਗਏ ਨੇ ਤੇ ਕਿੰਨਾ ਕੁ ਨੁਕਸਾਨ ਤੁਹਾਨੂੰ ਝੇਲਣਾ ਪੈ ਰਿਹਾ?
ਦੇਖੋ, ਸਾਡਾ ਟੈਕਸੀ ਦਾ ਕੰਮ ਹੈ ਜੀ ਏਅਰਪੋਰਟ ਦੇ ਨਾਲ ਜਾਂ ਬਾਹਰਲੇ ਸੂਬਿਆਂ ਦੇ ਨਾਲ, ਤੇ ਸੱਤ ਵਜੇ ਤੋਂ ਬਾਅਦ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਜੀ ਹੁਣ ਬਲੈਕ ਆਊਟ ਹੋ ਜਾਂਦਾ, ਤੇ ਸਾਡੀਆਂ ਟੈਕਸ ਵਾਲੀਆਂ ਗੱਡੀਆਂ ਸਾਡੀਆਂ ਬੜੀਆਂ ਔਖੀਆਂ ਹੋ ਗਈਆਂ, ਕਿਉਂਕਿ ਕਿਸ਼ਤਾਂ ਵੀ ਟਾਈਮ ਤੇ ਲੱਗ ਰਹੀਆਂ ਜੀ, ਤੇ ਟੈਕਸ ਵੀ ਜਿਹੜੇ ਅਸੀਂ ਪੇਡ ਕੀਤੇ ਹੋਏ ਆ ਸਾਲ ਦੇ, ਉਹ ਜਿਹੜਾ ਟੈਕਸੀ ਦਾ ਸਾਲ ਦਾ ਟੈਕਸ ਆ ਉਹ ਵੀ ਅਸੀਂ ਪੇ ਕੀਤਾ ਹੋਇਆ।
ਹੂੰ ਜੀ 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 ਜੀ
ਸੋ ਕਿਤੇ ਨਾ ਕਿਤੇ ਅਸੀਂ ਇਕੱਲੇ ਨਹੀਂ ਆ, ਸਾਡੇ ਵਪਾਰ ਨੂੰ ਹੋਰ ਵੀ ਜਿਹੜੇ ਬਾਹਰੋਂ ਕਸਟਮਰ ਨਹੀਂ ਆ ਰਹੇ ਜਾਂ ਟੂਰਿਸਟ ਨਹੀਂ ਆ ਰਹੇ, ਕਿਉਂਕਿ ਉਹ ਦੇਖੋ ਹੌਲੀਡੇ ਦਾ ਟਾਈਮ ਆ ਤੇ ਇਹੀ ਕੰਮ ਦਾ ਟਾਈਮ ਸੀ ਸਾਡਾ।
ਹੂੰ ਹੂੰ
ਇਹਦੇ ਵਿੱਚ ਹੁਣ ਇਹ ਜਿਹੜੀ ਜੰਗ ਲੱਗ ਗਈ ਆ, ਫਰਕ ਤਾਂ ਬਹੁਤ ਪਿਆ ਜੀ ਇਹਦੇ ਨਾਲ ਸਾਡੇ ਕੰਮ ਤੇ ਵੀ।
ਹੂੰ
ਤੁਸੀਂ ਦੇਖ ਸਕਦੇ ਹੋ, ਦੇਖ ਲਓ ਆਹ ਕਿੰਨੇ ਕਿੰਨੇ ਦਿਨ ਹੋ ਗਏ ਸਾਨੂੰ ਖੜਿਆਂ ਨੂੰ, ਤੇ ਟੈਕਸ ਵੀ ਸਾਡਾ ਰੋਜ਼ ਦਾ ਹੀ ਸਾਨੂੰ ਪੈ ਹੀ ਰਿਹਾ ਤਕਰੀਬਨ, ਤੇ
ਹੂੰ ਜੀ
ਤੇ ਕਿਸ਼ਤ ਲੱਗੀ ਜਾਂਦੀ ਹੈ।
ਕਿਸ਼ਤ ਸਾਡੀ ਤੁਹਾਨੂੰ ਪਤਾ ਅੱਜ ਦਸ ਤਰੀਕ ਆ ਜੀ, ਅੱਜ ਲੱਗ ਹੀ ਗਈ ਹੋਣੀ ਕਿਸ਼ਤ ਸਾਡੀ।
ਜੀ
ਤੇ ਸਾਰਿਆਂ ਨੂੰ ਪਿਆ ਜੀ ਫਰਕ। ਅਸੀਂ ਤਾਂ ਜੀ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਜੀ ਕਿ ਚਲੋ ਇਹ ਨਾ ਹੀ ਜੰਗ ਲੱਗੇ ਜੀ, ਤੇ ਹੈ ਤਾਂ ਦੋਨਾਂ ਧਿਰਾਂ ਦਾ ਨੁਕਸਾਨ ਹੀ ਹੈ ਜੀ, ਸਾਡਾ ਵੀ ਤੇ ਸਾਡੇ ਗੁਆਂਢ ਮੁਲਕ ਦਾ ਵੀ।
ਹੂੰ
ਸੋ ਅਸੀਂ ਤਾਂ ਚਾਹੁੰਦੇ ਹਾਂ ਜੀ ਪ੍ਰਮਾਤਮਾ।
ਪਵਨ ਜੀ, ਪਹਿਲਗਾਮ ਅਤਾ- ਆਤੰਕੀ ਹਮਲੇ ਤੋਂ ਬਾਅਦ ਅ, ਕਿੰਨਾ ਕੁ ਵਪਾਰ ਜਿਹੜਾ ਕਿ ਤੁਹਾਡਾ ਡਾਊਨ ਹੋ ਚੁੱਕਾ ਹੈ?
ਹਾਂਜੀ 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 ਬਿਲਕੁਲ। ਸਾਡੀਆਂ ਜੀ ਅਮਰਨਾਥ ਦੀ ਬੁਕਿੰਗਾਂ ਸੀਗੀਆਂ ਜੀ, ਉਹ ਤਕਰੀਬਨ ਹੀ ਚਾਰ ਪੰਜ ਗੇੜੇ ਸਾਡੇ ਹੁੰਦੇ ਆ ਜੀ, ਕਿਉਂਕਿ ਸਾਡੇ ਕੋਲ ਆਲ ਇੰਡੀਆ ਪਰਮਿਟ ਗੱਡੀਆਂ ਸਾਡੀਆਂ, ਉਹਨਾਂ ਨੂੰ ਬੁਕਿੰਗਾਂ ਰੱਦ ਹੋ ਗਈਆਂ ਸਾਡੀਆਂ ਜੀ।
ਜੀ ਜੀ ਜੀ
ਉਹ ਤਾਂ ਸਾਰਿਆਂ ਨੂੰ ਪਤਾ ਜੀ। ਪਹਿਲਾਂ ਤਾਂ ਕੱਲ੍ਹ ਤੋਂ ਕੱਲ੍ਹ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ ਸੀਗਾ, ਤਾਂ ਸਰਕਾਰ ਨੇ ਇਹ ਜਿਹੜੇ ਨਿਯਮ ਲਾਗੂ ਕੀਤੇ ਆ ਜੀ। ਹੋਰ ਮੰਦਿਰ ਵੀ ਬੰਦ ਹੋ ਗਿਆ ਜੀ, ਚਿੰਤਪੁਰਨੀ, ਜਵਾਲਾ ਜੀ, ਨੈਣਾ ਦੇਵੀ, ਜੋ ਨੇੜੇ ਨੇੜੇ ਸੀਗੇ ਉਹ ਵੀ ਸਾਰੇ ਤਕਰੀਬਨ ਬੰਦ ਹੀ ਹੋ ਚੁੱਕੇ ਆ।
ਜੀ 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 ਪ- ਅ, ਪਵਨ ਜੀ, ਅ, ਅਕਸਰ ਹੀ ਅ, ਲੋਕ ਅ, ਤੁਹਾਡੇ ਨਾਲ ਜਾ ਕੇ ਸਫ਼ਰ ਸੇਫ ਕਰਦੇ ਨੇ, ਠੀਕ ਹੈ ਜੀ।
ਤੋ
ਤੇ ਕਤਰ ਅ, ਜੇ- ਜੇਕਰ ਗੱਲ ਕਰੀਏ ਜੰਮੂ ਦੇ ਵੱਲ, ਜੰਮੂ ਵੱਲ ਅ, ਕਾਫੀ ਲੋਕ ਜਾਣ ਲੱਗੇ ਸੀਗੇ, ਤੇ ਜੰਮੂ ਵੱਲ ਕਿੰਨਾ ਕੁ ਫਰਕ ਪਿਆ ਵਾ ਆਣਾ ਜਾਣਾ ਵਿੱਚ?
ਹਾਂ, ਉਹ ਤਾਂ ਬਹੁਤ ਫਰਕ ਪਿਆ ਜੀ। ਦੇਖੋ, ਬਾਈ ਤਰੀਕ ਤੱਕ ਅਸੀਂ ਵੀਹ ਤਰੀਕ ਨੂੰ ਇੱਥੋਂ ਤਕਰੀਬਨ ਜਾਣਾ ਹੀ ਸੀਗਾ ਅਸੀਂ ਇੱਕੀ ਤਰੀਕ ਦੀ ਰਾਤ ਜੰਮੂ ਜਾ ਕੇ ਸਟੇ ਹੋ ਗਈ ਸਾਡੀ।
ਜੀ। ਜੀ।
ਤਾਂ ਨੈਕਸਟ ਡੇ ਸਾਨੂੰ ਪਤਾ ਲੱਗਿਆ ਵੀ ਉੱਥੇ ਗੋਲੀਬਾਰੀ ਹੋ ਗਈ। ਉਹ ਵੀ ਸਾਡਾ ਸਾਡਾ ਕੀ ਬਹੁਤ ਸਾਡੇ ਨਾਲ ਬਹੁਤ ਗੱਡੀਆਂ ਸੀਗੀਆਂ ਜਿਨ੍ਹਾਂ ਨੇ ਇਹ ਜਿਹੜਾ ਉੱਥੇ ਭਾਣਾ ਵਰਤਿਆ, ਇਹਦੇ ਵਿੱਚ ਬੜੇ ਲੋਕ ਵਾਪਸ ਵੀ ਆਏ ਆ। ਔਰ ਸਾਨੂੰ ਤਿੰਨ ਤਿੰਨ ਚਾਰ ਚਾਰ ਘੰਟੇ ਉੱਥੋਂ ਉਹਨਾਂ ਨੇ ਗੱਡੀਆਂ ਸਾਡੀਆਂ ਰੋਡ ਤੇ ਬੰਦ ਰੱਖੀਆਂ ਕਿ ਉਹ ਉਹ ਮਾਹੌਲ ਨਹੀਂ ਸੀਗਾ, ਇੱਕਦਮ ਵਿਗੜਿਆ, ਤਾਂ ਅਸੀਂ ਵੀ ਉੱਥੋਂ ਵਾਪਸ ਹੀ ਆਏ ਹਾਂ ਤਕਰੀਬਨ ਸਾਰੇ ਟੂਰਿਸਟ। ਔਰ ਜਿਹੜੀਆਂ ਅਗਲੀਆਂ ਬੁਕਿੰਗਾਂ ਸੀਗੀਆਂ ਸਾਰੀਆਂ ਉਹ ਸਾਡੀਆਂ ਕੈਂਸਲ ਹੋ ਗਈਆਂ ਜੀ। ਅਗਲੇ ਮਹੀਨੇ ਵੀ ਬੁਕਿੰਗ ਸੀਗੀਆਂ ਉਹ ਸਾਰੀਆਂ।
ਜੀ, ਅ, ਕਿੰਨਾ ਕਿੰਨੇ ਕੁ ਅ, ਪੈਸੇ ਦਾ ਨੁਕਸਾਨ ਹੋਇਆ ਹੋਣਾ?
ਸਰ, ਪੈਸੇ ਦਾ ਤਾਂ ਜੀ ਹੁਣ ਦੇਖੋ ਟੂਰ ਦੇ ਹਿਸਾਬ ਨਾਲ ਹੀ ਹੁੰਦਾ ਜੀ। ਉਹਨਾਂ ਨਾਲ ਅਸੀਂ ਪਰ ਡੇ ਕੀਤਾ ਹੁੰਦਾ ਗੱਡੀ ਦਾ।
ਜੀ।
ਤੇ ਜੇ ਅਸੀਂ ਮੰਨੀਏ, ਸਾਨੂੰ ਅੱਜ ਇੱਥੇ ਖੜਿਆਂ ਨੂੰ ਅੱਜ ਸਾਨੂੰ ਹਫਤਾ ਹੋ ਚੱਲਿਆ ਜੀ।
ਹਫਤਾ ਚੱਲਿਆ।
ਬਿਲਕੁਲ ਜੀ। ਇਸ ਤੋਂ ਪਹਿਲਾਂ ਇਹ ਉਹ ਜਿਹੜੀ ਬਾਈ ਤਰੀਕ ਤੋਂ ਬਾਅਦ ਤਾਂ ਤਕਰੀਬਨ ਅਸੀਂ ਗਏ ਹੀ ਨਹੀਂ ਕਿਤੇ।
ਜੀ।
ਤੇ ਕੱਲ ਪਰਸੋਂ ਤਾਂ ਜੀ ਏਅਰਪੋਰਟ ਵੀ ਬੰਦ ਹੋ ਗਏ ਆ, ਉਹਦੇ ਨਾਲ ਵੀ ਸਾਨੂੰ ਬਹੁਤ ਫਰਕ ਪਿਆ ਜੀ।
ਬਹੁਤ ਫਰਕ ਪਿਆ।
ਬਿਲਕੁਲ ਜੀ।
ਠੀਕ ਹੈ। ਹੁਣ ਕਿਤੇ ਨਾ ਕਿਤੇ ਲੱਗਦਾ ਕਿ ਟੂਰਿਸਟ ਆ ਰਿਹਾ ਵਾ ਜਾਂ ਤੁਹਾਨੂੰ ਫੋਨ ਵਗੈਰਾ ਆ ਰਿਹਾ ਕਿ ਅਸੀਂ ਅ, ਬਠਿੰਡੇ ਜਾਣਾ ਹੈ, ਫਿਰੋਜ਼ਪੁਰ ਜਾਣਾ ਜਾਂ ਕਿਤੇ ਹੋਰ ਜਾਣਾ?
ਹਾਂਜੀ, ਉਹਨਾਂ ਦੇ ਐਡਵਾਂਸ ਆਏ ਹੋਏ ਜੀ ਸਾਡੇ ਕੋਲ।
ਅੱਛਾ ਜੀ।
ਐਡਵਾਂਸ ਸਾਡੇ ਕੋਲ ਪੇਮੈਂਟ ਹੁੰਦੀ ਹੈ, ਜਿੱਦਾਂ ਕਿਸੇ ਨੇ ਜਾਣਾ ਵੀ ਟਾਈਮ ਤੇ ਟੈਕਸੀ ਨਹੀਂ ਮਿਲਦੀ। ਹੁਣ ਅਗਲੇ ਅਗਲੇ ਮਹੀਨੇ ਦੀਆਂ ਟੈਕਸੀਆਂ ਬੁੱਕ ਸੀਗੀਆਂ, ਉਹ ਕੈਂਸਲ ਹੋ ਰਹੀਆਂ ਜੀ ਸਾਰੀਆਂ ਉਹ ਬੁਕਿੰਗਾਂ।
ਅੱਛਾ ਪਵਨ ਜੀ, ਅ, ਕ- ਅ, ਅ, ਕਈ ਡਰਾਈਵਰ ਵੀਰ ਕੈਬ ਵੀ ਚਲਾਉਂਦੇ ਨੇ, ਉਹ ਕੈਬ ਵੀ ਕੈਂਸਲ ਹੋ ਰਹੀਆਂ ਕਿਤੇ, ਉਹ ਵੀ ਬੰਦ ਹੋ ਰਹੇ ਨੇ?
ਹਾਂ, ਲੋਕ ਨਹੀਂ, ਲੋਕਲ ਤਾਂ ਜਿੱਦਾਂ ਅਹ, ਅਹ, ਜਿਵੇਂ ਚੰਡੀਗੜ੍ਹ ਜਾਣਾ, ਬਠਿੰਡੇ ਜਾਣਾ, ਇਹ ਤਾਂ ਚਲੋ ਇਹ ਦਿਨ ਦਿਨ ਤਾਂ ਚੱਲਦੀਆਂ ਪਈਆਂ ਜੀ। ਸੱਤ ਸੱਤ ਵਜੇ ਤੋਂ ਬਾਅਦ ਤਾਂ ਕੁਝ ਨਹੀਂ ਹੈ ਜੀ। ਸੱਤ ਵਜੇ ਤੋਂ ਬਾਅਦ ਤਾਂ ਇੱਥੇ ਬਿਲਕੁਲ ਬਲੈਕਆਊਟ ਹੋ ਜਾਂਦਾ।
ਕਿੰਨੀ ਕੁ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਸਰ, ਬਹੁਤ ਮੁਸ਼ਕਿਲਾਂ ਦਾ ਤਾਂ ਤੁਸੀਂ ਦੇਖ ਸਕਦੇ ਹੋ, ਦੇਖੋ ਕਿੱਦਾਂ ਗੱਡੀਆਂ ਖੜੀਆਂ ਸਾਡੇ ਉੱਪਰ, ਇੰਨਾ ਕ- ਆਹ ਮਿੱਟੀ ਧੂੜ ਜਮੀ ਹੋਈ ਹੈ ਇੰਨੀ। ਇੰਨੇ ਸਰ, ਕਰਜ਼ਾ ਚੱਲ ਰਿਹਾ ਜੀ, ਉਹ ਤੀਹ ਤੀਹ ਹਜ਼ਾਰ ਰੁਪਏ ਕਿਸ਼ਤ ਆ ਗੱਡੀ ਦੀ ਹੁਣ ਆਪ।
ਕਰਜ਼ਾ ਕਿੰਨਾ ਕੁ ਚੱਲ ਰਿਹਾ? ਅੱਛਾ, ਜੇਕਰ ਗੱਲ ਕਰੀਏ ਵੱਡੇ ਟੈਂਪੂ ਟਰੈਵਲ ਦੀ, ਉਹਦੀ ਕਿੰਨੀ ਕੁ ਕਿਸ਼ਤ ਤੁਹਾਨੂੰ ਪੈ ਰਹੀ ਹੈ?
ਸਰ, ਮੈਂ ਤੁਹਾਨੂੰ ਦੱਸਦਾ ਰਿਹਾ ਜੀ, ਟੈਂਪੂ ਟਰੈਵਲ ਹੀ ਸਾਡੇ ਕੋਲ ਤੀਹ ਪੈਂਤੀ ਹਜ਼ਾਰ ਰੁਪਏ ਕਿਸ਼ਤ ਆ ਜੀ। ਜਿਹੜੀਆਂ ਬਰ- ਜਿੱਦਾਂ ਨੇ ਜਿਨ੍ਹਾਂ ਨੇ ਘੱਟ ਪੈਸੇ ਦੇ ਕੇ ਇਹਨਾਂ ਨੇ ਲੋਨ ਕਰਾਇਆ, ਤੀਹ ਤੀਹ ਲੱਖ ਰੁਪਏ ਲੋਨ ਕਰਾਇਆ ਜੀ, ਪੰਜਾਹ ਪੰਜਾਹ ਹਜ਼ਾਰ ਰੁਪਏ ਕਿਸ਼ਤ ਹੈਗੀ ਆ, ਉਹ ਕਿੱਥੋਂ ਦੇਣੀ ਆ ਨਾ?
ਕਿਤੇ ਨਾ ਕਿਤੇ ਅ, ਅ, ਜਿਹੜਾ ਡਰਾਈਵਰ ਵੀਰ ਆ ਅ, ਅ, ਉਹ ਮਾਰ ਖਾ ਰਿਹਾ ਵਾ ਇਸ ਚੀਜ਼
ਬਿਲਕੁਲ ਜੀ ਬਿਲਕੁਲ। ਦੇਖੋ, ਜਦੋਂ ਮਾਲਕ ਦੀ ਗੱਡੀ ਨਹੀਂ ਚੱਲਣੀ ਤਾਂ ਡਰਾਈਵਰ ਨੂੰ ਵੀ ਮਾਲਕ ਨੇ ਉਦੋਂ ਹੀ ਦੇਣੇ ਨਾ ਜਦੋਂ ਕਮਾ ਕੇ ਲੈ ਕੇ ਆਊਗਾ।
ਜੀ।
ਜਦੋਂ ਗੱਡੀ ਨਹੀਂ ਜਾਣੀ ਤਾਂ ਕੀ ਕਰੂਗਾ? ਕਿੰਨੇ ਦਿਨ ਅਸੀਂ ਬਹਿ ਕੇ ਖਾ ਲਾਂਗੇ ਜੀ? ਸੋ ਇਹ ਇਹਦਾ ਫਰਕ ਤਾਂ ਹੈ ਹੀ ਹੈ ਜੀ ਕੰਮ ਦਾ।
ਠੀਕ ਹੈ ਜੀ। ਸਰ, ਅ, ਕੀ ਨਾਮ ਹੈ? ਅਸੀਂ ਕਿਹੜੀ ਜਗ੍ਹਾ ਤੇ ਮੌਜੂਦ ਹਾਂ?
ਆਪਣਾ ਸੁਪਰ ਟੈਕਸੀ ਸਟੈਂਡ।
ਜੀ।
ਆਪਣਾ ਐਪੋਜੀਟ ਰੇਲਵੇ ਸਟੇਸ਼ਨ।
ਜੀ ਅ, ਸਰ, ਕੀ ਨਾਮ ਹੈ ਤੁਹਾਡਾ?
ਜੈ ਸਿੰਘ ਮੇਰਾ ਨਾਮ ਹੈ ਜੀ।
ਜੈ ਜੀ, ਅ, ਕਿੰਨੇ ਕੁ ਫਰਕ ਪਿਆ ਵਾ ਟੈਕਸੀ ਸਟੈਂਡ ਨੂੰ ਤੇ ਡਰਾਈਵਰ ਵੀਰਾਂ ਨੂੰ?
ਸਾਰਿਆਂ ਨੂੰ ਬਹੁਤ ਫਰਕ ਪਿਆ ਜੀ, ਕਿੰਨੇ ਕਿੰਨੇ ਦਿਨ ਹੋ ਗਏ ਖੜਿਆਂ ਨੂੰ।
ਹੂੰ।
ਕੋਈ ਗੇੜਾ ਨਹੀਂ ਹੈਗਾ, ਕੋਈ ਇਹ ਨਹੀਂ ਹੈਗਾ।
ਕੈਮਰਾ ਵੱਲ ਦੇਖੋ। ਅੱਛਾ ਜੀ।
ਤੇ ਬਸ ਸਵੇਰੇ ਆ ਜਾਂਦੇ, ਸ਼ਾਮ ਨੂੰ ਮੁੜ ਜਾਂਦੇ।
ਹੂੰ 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 ਅੱਛਾ, ਜੇਕਰ ਗੱਲ ਕਰ ਲਈਏ ਗਾਹਕ ਦੀ, ਗਾਹਕ ਕਿੰਨਾ ਕੁ ਆ ਜਾ ਰਿਹਾ ਤੁਹਾਡੇ ਕੋਲ ਤੇ ਕਿੰਨੀਆਂ ਕੁ ਗੱਡੀਆਂ ਆ ਜਾ ਰਹੀਆਂ?
ਕਾਰੋਬਾਰ ਬਿਲਕੁਲ ਜ਼ੀਰੋ ਜ਼ੀਰੋ ਹੋਇਆ ਪਿਆ। ਗਾਹਕ ਵੀ ਨਹੀਂ ਆ ਰਿਹਾ ਇਸ ਟਾਈਮ, ਗਾਹਕ ਵੀ ਨਹੀਂ ਆ ਰਿਹਾ ਜੀ।
ਗਾਹਕ ਨਹੀਂ ਆ ਰਿਹਾ।
ਹਾਲਾਤ ਦੇ ਖਰਾਬ, ਕੁਝ ਹਾਲਾਤ ਵੈਸੇ ਖਰਾਬ ਹੋ ਗਏ ਤੇ ਕੁਝ ਵੈਸੇ ਕਾਰੋਬਾਰ ਇੱਥੇ ਵੈਸੇ ਮੰਦਾ ਚੱਲ ਰਿਹਾ ਬਹੁਤ ਜ਼ਿਆਦਾ।
ਹੂੰ ਅੱਛਾ ਸਰ, ਤੁਹਾਡੀ ਗੱਡੀਆਂ ਕਿੰਨੀ ਕੁ ਆ ਜਾ ਰਹੀਆਂ ਬਾਹਰ ਅੰਦਰ?
ਬਾਹਰ ਤਾਂ ਕੋਈ ਨਹੀਂ ਗੱਡੀ ਆ ਜਾ ਰਹੀ ਇਸ ਟਾਈਮ ਤਾਂ, ਦੋ ਦੋ ਤਿੰਨ ਗੱਡੀਆਂ ਕਿਤੇ ਮਸਾਂ, ਉਹ ਵੀ ਕੋਈ ਤੇ ਕਹਿੰਦੇ ਤੇਲ ਨਹੀਂ ਮਿਲ ਰਿਹਾ ਬਾਹਰ, ਕੋਈ ਕਹਿੰਦਾ ਆਪਣਾ ਕੰਮ ਹੈ ਨਹੀਂ, ਕ- ਕੋਈ ਫ- ਫਲਾਈਟਾਂ ਨਹੀਂ ਚੱਲ ਰਹੀਆਂ ਤੇ ਫਲਾਈਟਾਂ ਵਗੈਰਾ ਜਾਣਗੀਆਂ ਤਾਂ ਕੋਈ ਏਅਰਪੋਰਟ ਦੀ ਸਵਾਰੀ ਨਿਕਲ ਜਾਂਦੀ ਹੈ, ਕੋਈ ਰੇਲਵੇ 'ਚ ਵੀ ਕੋਈ ਜਾ ਕੇ ਖੁਸ਼ ਨਹੀਂ ਹੋ ਰਿਹਾ, ਬਾਹਰ ਕੋਈ ਨਿਕਲ ਕੇ ਖੁਸ਼ ਨਹੀਂ।
ਹੂੰ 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 ਅੱਛਾ ਸਰ, ਜੇਕਰ ਗੱਲ ਕਰ ਲਈਏ ਅ, ਬਾਹਰ ਹਿਮਾਚਲ ਜਾਣ ਦੀ, ਕਿਉਂ ਅ, ਜੰਮੂ ਜਾਣ ਦੀ, ਤੇ ਕੀ ਗੱਡੀਆਂ ਉੱਥੇ ਤੱਕ ਜਾ ਰਹੀਆਂ ਨੇ?
ਅ, ਜੰਮੂ ਗੱਡੀਆਂ ਤਾਂ ਜਾਣਗੀਆਂ, ਲੇਕਿਨ ਬੰਦੇ ਡਰਦੇ ਮਾਰੇ ਨਹੀਂ ਜਾ ਰਹੇ ਕੋਈ ਵੀ। ਜੇ ਸਵਾਰੀ ਹੋਊਗੀ ਤਾਂ ਹੀ ਜਾਊਗਾ।
ਹੂੰ
ਗੱਡੀਆਂ ਤਾਂ ਤਿਆਰ ਖੜੀਆਂ ਹੁੰਦੀਆਂ, ਲੇਕਿਨ ਕੋਈ ਸਵਾਰੀ ਜਾਂਦੀ ਨਹੀਂ।
ਹੂੰ ਹੂੰ ਅੱਛਾ, ਜੰਮੂ ਵੱਲ ਤੁਹਾਡੀ ਕੋਈ ਉੱਥੇ ਗੱਡੀ ਹੈਗੀ ਹੈ ਜਾਂ ਫਸੀ ਹੋਈ ਕੋਈ ਉੱਥੇ?
ਜੰਮੂ ਇਸ ਟਾਈਮ ਕੋਈ ਨਹੀਂ ਫਸੀ ਹੋਈ ਹੈ।
ਕੋਈ ਨਹੀਂ ਫਸੀ।
ਨਹੀਂ,
ਅੱਛਾ, ਜਾਣ ਦੇ ਰਹੇ ਆ ਜੰਮੂ ਤੁਹਾਡੀ ਗੱਡੀਆਂ?
ਜੰਮੂ ਜਾਣ ਦੇ ਰਹੇ ਹਾਂ।
ਹੂੰ ਅੱਛਾ ਸਰ, ਕਿੰਨਾ ਕੁ ਫਰਕ ਪਿਆ ਇਸ ਜੰਗ ਦੇ ਦੌਰਾਨ, ਤੁਹਾਨੂੰ ਨੁਕਸਾਨ ਝੇਲਣਾ ਪੈ ਰਿਹਾ, ਕਿੰਨਾ ਕੁ ਨੁਕਸਾਨ ਝੇਲਣਾ ਪੈ ਰਿਹਾ?
ਨੁਕਸਾਨ ਹੀ ਝੇਲਣਾ, ਜਦ ਕੰਮ ਹੀ ਨਹੀਂ ਬਿਲਕੁਲ ਨਿਕਲ ਰਿਹਾ ਤਾਂ ਨੁਕਸਾਨ ਹੀ ਨੁਕਸਾਨ ਹੈ। ਇਹ ਤਾਂ ਰੋਜ਼ ਸਵੇਰੇ ਦਿਹਾੜੀ ਲਾ ਕੇ ਰੋਟੀ
ਹੂੰ
ਕਿਸ਼ਤਾਂ ਵਾਲੀਆਂ ਗੱਡੀਆਂ।
ਕਮਾ ਰੋਟੀ ਕਮਾ ਕੇ ਖਾਣੀ, ਦਿਹਾੜੀ ਲੱਗੇਗੀ ਤਾਂ ਹੀ ਆਪਣਾ ਇਹ ਹੋਊਗਾ।
ਹੂੰ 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 ਅੱਛਾ, ਜੇਕਰ ਸਰ ਗੱਲ ਕਰੀਏ ਈ ਐਮ I ਦੀ, ਕਿਸ਼ਤਾਂ ਦੀ ਗੱਲ ਕਰ ਲਈਏ, ਤੇ ਕਿੰਨੀ ਕੁ ਪਰ ਕਿਸ਼ਤ ਹੋਣੀ ਇੱਕ ਗੱਡੀ ਦੀ?
ਜੇ ਵੱਡੀ ਗੱਡੀ ਦੀ ਘੱਟ ਤੋਂ ਘੱਟ ਸੈਂਤੀ ਅਠੱਤੀ ਹਜ਼ਾਰ ਰੁਪਏ ਤੇ ਛੋਟੀ ਦੀ ਆਪਣਾ ਵੀਹ ਔਰ ਪੱਚੀ ਦੇ ਵਿੱਚ ਹੈਗੀ।
ਹੂੰ ਅੱਛਾ ਸਰ, ਇਹ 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 ਝੇਲਣਾ ਪੈ ਰਿਹਾ ਤੁਹਾਨੂੰ, ਇਸ ਮਾਰ ਪੈ ਮਾਰ ਪੈ ਰਹੀ ਹੈ?
ਮਾਰ ਪੈ ਰਹੀ ਜੀ, ਬਿਲਕੁਲ ਮਾਰ ਪੈ ਰਹੀ ਹੈ। ਹੁਣ ਕਿਸ਼ਤਾਂ ਆ ਗਈਆਂ ਸਿਰ ਤੇ ਆ ਜਾਣੀਆਂ ਤੇ ਆਪਣਾ ਟੈਨ- ਟੈਨਸ਼ਨ ਪੈ ਗਈ ਵੀ ਕਿਵੇਂ ਕਿਸ਼ਤਾਂ ਭਰਾਂਗੇ ਕਿਵੇਂ।
ਹੂੰ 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 ਠੀਕ ਹੈ। ਅ, ਮੇਰੇ ਨਾਲ ਹੋਰ ਵੀ ਡਰਾਈਵਰ ਵੀਰ ਜੁੜੇ ਨੇ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਜੀ, ਕਿੰਨਾ ਕੁ ਮੁਸ਼ਕਿਲ ਦਾ ਸਾਹਮਣਾ ਪ- ਕਰਨਾ ਪੈ ਰਿਹਾ, ਕਿੰਨਾ ਕੁ ਫਰਕ ਪੈ ਰਿਹਾ?
ਭਾਈ ਬਹੁਤ ਜ਼ਿਆਦਾ ਫਰਕ ਹੀ ਫਰਕ ਆ। ਆਉਂਦੇ ਆ ਸਵੇਰੇ ਘਰੋਂ ਰੋਟੀ ਲਿਆਉਂਦੇ ਆ, ਸ਼ਾਮ ਨੂੰ ਖਾ ਕੇ ਮੁੜ ਜਾਂਦੇ ਆ। ਸੌ ਦੋ ਸੌ ਇੱਥੇ ਖਾਧਾ ਜਾਂਦਾ, ਚਾਹ ਪਾਣੀ ਪੀਤਾ ਜਾਂਦਾ।
ਹੂੰ
ਘਰੇ ਕੁਛ ਲਿਆ ਨਹੀਂ ਰਿਹਾ, ਜਵਾਕ ਕਹਿੰਦੇ ਰਹਿੰਦੇ ਆ ਵੀ ਕਦੇ ਕੁਛ ਲਿਆਓ ਕਦੇ ਕੁਛ। ਜੇ ਗੇੜਾ ਲੱਗੂ ਤਾਂ ਹੀ ਲੈ ਕੇ ਜਾਵਾਂਗੇ। ਇੱਥੇ ਬੈਠ ਆਉਂਦੇ ਆ ਸਵੇਰੇ ਪੰਜ ਵਜੇ ਛੇ ਵਜੇ ਆ ਜਾਂਦੇ ਆ, ਸ਼ਾਮ ਨੂੰ ਨੌ ਦਸ ਵਜੇ ਤੱਕ ਉਡੀਕੀ ਜਾਂਦੇ ਆ, ਬੈਠ ਕੇ ਮੁੜ ਜਾਂਦੇ ਆ।
ਹੂੰ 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 ਅੱਛਾ, ਜੇਕਰ ਗੱਲ ਕਰੀਏ ਗੱਡੀ ਦੀ, ਤੇ ਇਹ ਗੱਡੀ ਭਾਰੀ ਪੈ ਰਹੀ ਹੈ ਜਾਂ ਇਹ ਲੜਾਈ ਭਾਰੀ ਪੈ ਰਹੀ ਹੈ?
ਭਾਈ ਲੜਾਈ ਵੀ ਭਾਰੀ ਪੈ ਰਹੀ ਆ, ਕੰਮਕਾਰ ਠੱਪ ਹੋ ਗਏ ਸਾਰੇ।
ਹੂੰ
ਜੇ ਹੁਣ ਖੁੱਲ੍ਹਾ ਹੁੰਦਾ ਤਾਂ ਸਾਰੇ ਪਾਸੇ ਕੋਈ ਚੰਡੀਗੜ੍ਹ ਜਾਂਦਾ, ਕੋਈ ਦਿੱਲੀ ਜਾਂਦਾ, ਕੋਈ ਕਿਤੇ ਜਾਂਦਾ, ਕੋਈ ਕਿਤੇ ਵੀ ਨਹੀਂ ਜਾ ਰਿਹਾ,
ਹੂੰ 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 ਇਸ ਟਾਈਮ ਰੂਟ ਤੁਹਾਡੇ ਕਿੱਥੇ ਕਿੱਥੇ ਲੱਗ ਰਹੇ ਨੇ?
ਕਿਤੇ ਵੀ ਨਹੀਂ ਲੱਗ ਰਹੀ, ਖੜੇ ਹਫ਼ਤਾ ਹੋ ਗਿਆ।
ਹਫਤਾ ਹੋ ਗਿਆ।
ਹੂੰ
ਅੱਛਾ, ਜੇਕਰ ਗੱਲ ਕਰੀਏ ਬਾਈ ਅਪ੍ਰੈਲ ਤੋਂ ਪਹਿਲੇ ਦੀ, ਬਾਈ ਅਪ੍ਰੈਲ ਤੋਂ ਪਹਿਲੇ ਦਾ ਕਿੱਦਾਂ ਦਾ ਮਾਹੌਲ ਸੀਗਾ?
ਪਹਿਲਾਂ ਟੁੱਟਵਾਂ ਇਹ ਕੰਮ ਸੀ, ਜਿਵੇਂ ਦੋ ਦੋ ਤਿੰਨ ਦਿਨ ਚਾਰ ਦਿਨ ਲੱਗ ਗਏ, ਫਿਰ ਦੋ ਤਿੰਨ ਦਿਨ ਵਿਹਲੇ, ਐਦਾਂ ਚੱਲ ਰਿਹਾ ਜੀ। ਟੁੱਟ ਰੈਗੂਲਰ ਕੰਮ ਨਹੀਂ ਚੱਲ ਰਿਹਾ।
ਹੂੰ ਰੈਗੂਲਰ ਨਹੀਂ ਕੰਮ ਚੱਲਦਾ।
ਹੂੰ
ਅੱਛਾ, ਇਹ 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 ਜਿਹੜੇ ਆਤੰਕੀ ਹਮਲੇ ਹੋਏ ਨੇ, ਇਸ ਤੋਂ ਬਾਅਦ ਕਿਤੇ ਨਾ ਕਿਤੇ ਕਿਤੇ ਭਾਰਤ ਨੂੰ ਜਾਂ ਲੁ- ਪੰਜਾਬ ਦੇ ਲੁਧਿਆਣੇ ਦੇ ਵਿੱਚ ਫਰਕ ਪਿਆ ਵਪਾਰ ਨੂੰ?
ਜਦੋਂ ਸਰ ਅਸੀਂ ਕਿਤੇ ਜਾ ਨਹੀਂ ਰਹੇ ਤਾਂ ਵਪਾਰ ਨੂੰ ਫਰਕ ਪੈ ਹੀ ਰਿਹਾ। ਜਦੋਂ ਬ- ਜੇ ਅਸੀਂ ਜਾਵਾਂਗੇ ਤਾਂ ਤਾਂ ਹੀ ਵਪਾਰੀ ਆਊਗਾ, ਜੇ ਵਪਾਰੀ ਆਊਗਾ ਤਾਂ ਨਹੀਂ ਆ ਰਿਹਾ, ਇਸ ਕਰਕੇ ਅਸੀਂ ਖੜੇ ਆ ਇੱਥੇ ਤੇ ਪ- ਉਹ ਤਾਂ ਹਰ ਚੀਜ਼ ਨੂੰ ਫਰਕ ਪੈ ਰਿਹਾ।
ਹੂੰ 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 ਅੱਛਾ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰ ਨੂੰ ਇਹ ਜੋ ਵੀ ਇਹ ਚੱਲ ਰਿਹਾ ਟਾਂਟਾ, ਇਹ ਚ- ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ ਅਮ, ਤੇ ਲੋਕਾਂ ਦਾ ਕਾਰੋਬਾਰ ਚੱਲਣ, ਆਪਦਾ ਰੋਟੀ ਪਾਣੀ ਮਿਲੇ ਹਰ ਬੰਦੇ ਨੂੰ।
ਹੂੰ ਅੱਛਾ ਅੱਛਾ, ਹਰ ਇੱਕ ਗੱਡੀ ਦੀ ਕਿਸ਼ਤ ਕਿੰਨੀ ਕੁ ਹੋਣੀ ਹੈ?
ਗੱਡੀ ਦੀ ਮੰਨ ਲਓ ਅਠਾਰਾਂ ਵੀਹ ਹਜ਼ਾਰ ਤੋਂ ਛੋਟੀ ਗੱਡੀ ਦੀ ਆ ਤੇ ਵੱਡੀ ਦੀ ਤੀਹ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਤੱਕ।
ਹੂੰ ਅੱਛਾ, ਕਿਤੇ ਨਾ ਕਿਤੇ ਭਾਰੀ ਮਾਰ ਤੁਹਾਨੂੰ ਝੇਲਣੀ ਪੈ ਰਹੀ ਹੈ।
ਹੂੰ। ਹਾਂਜੀ, ਹੁਣ ਡੇਢ ਦੋ ਮਹੀਨੇ ਹੋ ਗਏ ਇਦਾਂ ਹੀ ਚੱਲ ਰਿਹਾ ਕੰਮ। ਗੱਡੀ ਦੇ ਕਿਸ਼ਤਾਂ ਕੋਲੋਂ ਦੇ ਰਹੇ ਆ ਜਾਂ ਮੰਨ ਲਓ ਕਿਸ਼ਤਾਂ ਟੁੱਟ ਵੀ ਰਹੀਆਂ ਨੇਗੀਆਂ।
ਹੂੰ ਅੱਛਾ ਸਰ, ਅ, ਜੇਕਰ ਕੋਈ ਸਵਾਰੀ ਆਉਂਦੀ ਤੇ ਤੁਹਾਨੂੰ ਰਾਤ ਨੂੰ ਸਫ਼ਰ ਕੀਤਾ ਅ, ਅ, ਜਾਣ ਦਿੰਦੇ ਆ ਬਾਹਰ?
ਨ- ਨਹੀਂ, ਜਾਣ ਨੂੰ ਤਾਂ ਕੋਈ ਨਹੀਂ ਰੋਕਦਾ, ਪਰ ਉਦਾਂ ਡਰ ਲੱਗ ਰਿਹਾ, ਨਹੀਂ ਦਿਲ ਨਹੀਂ ਕਰਦਾ ਜਾਣ ਨੂੰ, ਘਰ ਦੇ ਨਹੀਂ ਜਾਣ ਦੇ ਰਹੇ ਵੀ ਕੋਈ ਗੱਲਬਾਤ ਨਾ ਹੋ ਜੇ, ਇਸ ਕਰਕੇ ਅੱਗੇ ਬੇਫਿਕਰੀ ਨਾਲ ਜਾਂਦੇ।
ਹੂੰ ਹੂੰ ਹੂੰ
ਹੁਣ ਘਰ ਦੇ ਕਹਿੰਦੇ ਆ ਪੰਜ ਛੇ ਵਜੇ ਤੋਂ ਬਾਅਦ ਘਰ ਨੂੰ ਆ ਜਾਓ, ਨਹੀਂ ਜਾਣਾ ਕਿਤੇ।
ਹੂੰ ਹੂੰ ਠੀਕ ਹੈ।
ਮਨਾਂ 'ਚ ਡਰ ਪੈ ਗਿਆ।
ਸਰ, ਕਿਤੇ ਨਾ ਕਿਤੇ ਮਜਬੂਰ ਹੋ ਰਿਹਾ ਡਰਾਈਵਰ ਵੀਰ।
ਮਜਬੂਰ ਹੀ ਆਈ, ਹਰ ਜਗ੍ਹਾ ਹੀ ਮਜਬੂਰ ਆ।
ਹੂੰ
ਹੁਣ ਨਾ ਘਰ ਦਾ ਖਰਚਾ ਚੱਲ ਰਿਹਾ, ਨਾ ਗੱਡੀ ਦੀ ਕਿਸ਼ਤ ਨਿਕਲ ਰਹੀ ਆ, ਤੇ ਰੋਟੀ ਪਾਣੀ ਤੋਂ ਵੀ ਮੁਹਤਾਜ ਹੋਣ ਵਾਲਾ ਕੰਮ ਹੋ ਗਿਆ।
ਹੂੰ ਬਿਲਕੁਲ, ਟੈਕਸੀ ਵੀਰਾਂ ਦੇ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਸਾਨੂੰ ਅ, ਦੱਸਿਆ ਕਿ ਅਗਰ ਜੇਕਰ ਗਾਹਕ ਹੀ ਨਹੀਂ ਰਹੇਗਾ ਜਾਂ ਟੂਰਿਸਟ ਹੀ ਨਹੀਂ ਰਹੇਗਾ ਤੇ ਅਸੀਂ ਗੱਡੀਆਂ ਅ, ਕਿੱਥੇ ਲੈ ਕੇ ਜਾਵਾਂਗੇ? ਗੱਡੀਆਂ ਦੀ ਕਿਸ਼ਤਾਂ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਕਿਸ਼ਤਾਂ ਕਿੱਥੋਂ ਦੇਵਾਂਗੇ? ਹਾਲਾਂਕਿ ਸਾਡੇ ਪਰਿਵਾਰ ਵੀ ਹੈਗੇ ਨੇ, ਪਰਿਵਾਰ ਅਸੀਂ ਕਿੱਦਾਂ ਪਾਲਾਂਗੇ? ਹਾਲਾਂਕਿ ਭਾਰਤ ਸਰਕਾਰ ਦੇ ਵੱਲੋਂ ਉਹਨਾਂ ਨੂੰ, ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਹ ਜਿਹੜੀ ਜੰਗ ਜਿਹੜੀ ਛਿੜੀ ਹੈ, ਇਹ ਜੰਗ ਦਾ ਹੱਲ ਜਾਂ ਸ- ਅ, ਹੱਲ ਜ਼ਰੂਰ ਇਸ ਦਾ ਕੱਢਿਆ ਜਾਵੇ ਤਾਂ ਕਿ ਜਿਹੜਾ ਸਾਡਾ ਰੋਜ਼ਗਾਰ ਹੈ, ਸਾਡੀ ਰੋਟੀ ਪਾਣੀ ਹੈ, ਉਹ ਚੱਲ ਸਕੇ। ਤੇ ਜਿਹੜੀਆਂ ਇੰਨੀਆਂ ਸਾਰੀਆਂ ਗੱਡੀਆਂ ਤੁਸੀਂ ਲਾਈਨਾਂ ਦੇ ਵਿੱਚ ਦੇਖ ਪਾ ਰਹੇ ਹੋ, ਇਹ ਗੱਡੀਆਂ ਜਿਹੜੀਆਂ ਸਾਡੀਆਂ ਆਰਾਮ ਦੇ ਨਾਲ ਚੱਲ ਸਕਣ ਤੇ ਟੂਰਿਸਟ ਆਪਣਾ ਆਰਾਮ ਦੇ ਨਾਲ ਸਾਡੇ ਕੋਲ ਆ ਸਕੇ ਤੇ ਘੁੰਮ ਫਿਰ ਸਕੇ। ਦੇਖ ਸਕਦੇ ਹੋ ਸਾਰੇ ਜਿੰਨੇ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੇ ਟੈਕਸੀ ਡਰਾਈਵਰ ਵੀਰ ਨੇ, ਇਹਨਾਂ ਦੇ ਇਹਨਾਂ ਨੇ ਆਪਣਾ ਦੁੱਖ ਜ਼ਾਹਿਰ ਕੀਤਾ ਤੇ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਇੱਕ ਅ, ਮਾਰ ਸਾਨੂੰ ਅਹ, ਸਾਡੇ ਕਾਰੋਬਾਰ ਦੇ ਉੱਤੇ ਪੈਂਦੀ ਹੋਈ ਨਜ਼ਰ ਆ ਰਹੀ, ਜਿਹੜੀ ਕਿ ਇਹ ਲੜਾਈ ਜਿਹੜੀ ਜੰਗ ਛਿੜੀ ਛਿੜੀ ਹੋਈ ਹੈ। ਹੁਣ ਦੇਖਣਾ ਇਹ ਹੋਏਗਾ ਕਿ ਜੰਗ ਦਾ ਜੰਗ ਕਿੰਨੀ ਕੁ ਦੇਰ ਖਤਮ ਹੋਏਗੀ, ਕਦੋਂ ਇਹਦਾ ਹੱਲ ਨਿਕਲੇਗਾ, ਕਦੋਂ ਵਪਾਰ ਸ਼ੁਰੂ ਹੋਏਗਾ, ਕਦੋਂ ਇਕਨੋਮੀ ਸਾਡੀ ਅੱਗੇ ਜਾਏਗੀ, ਇਹ ਆਉਣ ਵਾਲੇ ਸਮੇਂ ਵਿੱਚ ਦੇਖਣਾ ਜ਼ਰੂਰ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦੇ ਨਾਲ ਯੁਵਮ ਬੇਰੀ ਰਿਪੋਰਟ। ਧੰਨਵਾਦ।